ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪਚਵੰਜਾਵੇਂ ਗੁਰਪੁਰਬ ਤੇ ਪਿੰਡ ਬੂਸੋਵਾਲ ਅਤੇ ਜੱਬੋਵਾਲ ਦੀ ਸੰਗਤ ਨੇ ਲੰਗਰ ਲਗਾਇਆ। ਦੇਖੋ ਖਾਸ ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਨਾਮ ਲੇਵਾ ਸੰਗਤਾਂ ਨੂੰ ਸਾਢੇ ਪੰਜ ਪੰਜ ਸੌ ਪਚਵੰਜਾ ਸਾਲਾਂ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਔਰ ਸਾਡਾ ਇਹ ਲੰਗਰ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਨਾਲ ਨਗਰ ਬੂਸੋਵਾਲ, ਜੱਬੋਵਾਲ, ਹਾਜੀਪੁਰ ਸਮੂਹ ਸੰਗਤ ਦੀ ਸੇਵਾ ਦੇ ਨਾਲ, ਸਹਿਯੋਗ ਦੇ ਨਾਲ ਚੱਲ ਰਿਹਾ ਹੈ। ਬੜੇ ਕਿਰਪਾ ਗੁਰੂ ਨਾਨਕ ਪਾਤਸ਼ਾਹ ਦੀ, ਸੰਗਤਾਂ ਲੱਖਾਂ ਹੀ ਸੰਗਤਾਂ ਨੇ ਇੱਥੋਂ ਲੰਗਰ ਛਕ ਕੇ ਸੰਗਤਾਂ ਨਿਹਾਲ ਹੋਈਆਂ ਤੇ ਸਾਨੂੰ ਵੀ ਖੁਸ਼ੀ ਪ੍ਰਾਪਤ। ਜ਼ਿਆਦਾ ਉਤਸ਼ਾਹ ਜੀ, ਪਿਛਲੇ ਵਾਰੀ ਨਾਲੋਂ ਵੀ ਮੇਲਾ ਜ਼ਿਆਦਾ ਭਰਿਆ ਹੈ ਕਿ ਇਸ ਵਾਰ ਰੁਝੇਵੇਂ ਵੀ ਜ਼ਿਆਦਾ ਹੋਣ ਕਰਕੇ, ਕਿਉਂ ਕਣਕ ਦਾ ਸੀਜ਼ਨ ਵੀ ਲੰਬਾ, ਝੋਨੇ ਦਾ ਸੀਜ਼ਨ ਲੰਬਾ, ਕਣਕ ਅਜੇ ਬੀਜਣ ਵਾਲੀ ਆ, ਫਿਰ ਵੀ ਲੋਕਾਂ ਦੇ ਵਿੱਚ ਉਤਸ਼ਾਹ ਆ ਤੇ ਲੋਕ ਜਿਹੜੇ ਆ ਮੰਨ ਲਓ ਹੁੰਮ ਹੁਮਾ ਕੇ ਪਹੁੰਚੇ ਆ। ਬਹੁਤ ਬਹੁਤ ਧੰਨਵਾਦ ਆ ਲੋਕਾਂ ਦਾ, ਜਿਹੜੇ ਵੀ ਜਿੰਨੀ ਵੀ ਸੰਗਤ ਆਈ ਆ, ਸਾਰੀ ਸਮੂਹ ਸੰਗਤ ਆਈ। ਲੰਗਰ ਕਮੇਟੀ ਵੱਲੋਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜੀਓ ਆਇਆਂ ਨੂੰ। ਤੋਂ ਲਗਾਤਾਰ ਚੱਲ ਰਿਹਾ ਜੀ, ਤਿੰਨ ਦਿਨ ਤੋਂ ਲਗਾਤਾਰ ਹੀ ਲੰਗਰ ਚੱਲ ਰਿਹਾ, ਤਕਰੀਬਨ ਰਾਤ ਦਿਨ ਹੀ ਚੱਲ ਰਿਹਾ ਜੀ। ਜਿੰਨੀਆਂ ਵਸਤੂਆਂ ਕਹਿ ਸਕੀਏ, ਦੇਸੀ ਘਿਓ ਦੇ ਨਾਲ ਹੀ ਤਿਆਰ ਕੀਤਾ ਪਕਵਾਨ ਸਾਰਾ ਸੰਗਤ ਦੇ ਵਿੱਚ ਵਰਤ ਰਿਹਾ। ਜਲੇਬੀ ਹੋਈ, ਦਾਲ ਰੋਟੀ ਆ, ਚਾਵਲ ਆ ਤੇ ਜਲੇਬੀ ਦਾ ਨਾਲ ਲੰਗਰ ਚੱਲ ਰਿਹਾ ਜੀ।
ਮਟਰ ਪਨੀਰ ਸਾਰਾ ਕੁਛ।
ਬਹੁਤ ਹੀ ਜ਼ਿਆਦਾ ਸਹਿਯੋਗ ਮਿਲ ਰਿਹਾ ਜੀ। ਸਾਡੇ ਨਗਰ ਦੇ ਵੀ ਜਿੰਨੇ ਐਨ ਆਰ ਆਈ ਵੀਰ ਗਏ ਹੋਏ ਆ, ਸਾਰੇ ਬਾਹਰ ਗਏ ਆ ਨਾ ਜਿੰਨੇ ਮੁੰਡੇ ਜੀ, ਬਹੁਤ ਜ਼ਿਆਦਾ ਉਤਸ਼ਾਹ ਵਾ ਵਿੱਚ ਉਹਨਾਂ ਦੇ ਤੇ ਬਹੁਤ ਜ਼ਿਆਦਾ ਮਾਇਆ ਦੇ ਨਾਲ ਸਹਿਯੋਗ ਕਰ ਰਹੇ ਆ। ਬਹੁਤ ਬਹੁਤ ਧੰਨਵਾਦ ਆ ਉਹਨਾਂ ਦਾ ਵੀ। ਨਸ਼ਾ ਤੇ ਮਾੜੀ ਆਦਤ ਹੈ ਜੀ, ਨਸ਼ਾ ਨਹੀਂ ਕਰਨਾ ਚਾਹੀਦਾ। ਅਸੀਂ ਤੇ ਨਵੀਂ ਪੀੜ੍ਹੀ ਨੂੰ ਕਹਾਂਗੇ ਵੀ ਨਸ਼ਿਆਂ ਤੋਂ ਬਚ ਕੇ ਰਹਿਣਾ ਚਾਹੀਦਾ ਜੀ।
ਬਾਕੀ ਸਰਕਾਰਾਂ ਨੂੰ ਵੀ ਸਖਤਾਈ ਬਹੁਤ ਜ਼ਿਆਦਾ ਕਰਨੀ ਚਾਹੀਦੀ।
ਮੌਜੂਦਾ ਸਰਕਾਰ ਨੂੰ ਕੀ ਬੇਨਤੀ ਹੈ?
ਬੇਨਤੀ ਆ ਜੀ ਇਹ ਕਿ ਨਸ਼ਿਆਂ ਨੂੰ ਜਿਹੜਾ ਇਹ ਠੱਲ ਹੋਰ ਪਾਈ ਜਾਵੇ। ਅਸੀਂ ਜੀ ਉਹਨਾਂ ਨੂੰ ਇਹ ਮੈਸੇਜ ਆ ਵੀ ਆਉਂਦੇ ਸਾਲ ਨੂੰ ਵੀ ਇਸ ਤੋਂ ਵੱਧ ਚੜ ਕੇ ਆਉਣਾ।
ਵਾਹ ਮੇਰੇ ਸਾਹਿਬਾ ਵਾਹ, ਵਾਹ ਮੇਰੇ ਸਾਹਿਬਾ ਵਾਹ, ਵਾਹ ਮੇਰੇ ਸਾਹਿਬਾ ਵਾਹ, ਵਾਹ ਮੇਰੇ ਸਾਹਿਬਾ ਵਾਹ। ਗੁਰਮੁਖ ਸਦਾ ਸਲਾਹੀਐ, ਗੁਰਮੁਖ ਸਦਾ ਸਲਾਹੀਐ,
ਗੁਰਮੁਖ ਸਦਾ ਸਲਾਹੀਐ, ਗੁਰਮੁਖ ਸਦਾ ਸਲਾਹੀਐ।
ਸੱਚਾ ਵੇ ਪਰਵਾਹ, ਸੱਚਾ ਵੇ ਪਰਵਾਹ।
ਸੱਚਾ ਵੇ ਪਰਵਾਹ, ਸੱਚਾ ਵੇ ਪਰਵਾਹ। ਵਾਹ ਮੇਰੇ ਸਾਹਿਬਾ ਵਾਹ, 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 ਵਾਹ ਮੇਰੇ ਸਾਹਿਬਾ ਵਾਹ। ਦੁਨੀਆ ਨਾ ਸਾਲਾਹੇ ਜੋ ਮਰ ਵੰਜਸੀ, ਲੋਕਾਂ ਨਾ ਸਾਲਾਹੇ ਜੋ ਮਰ ਖਾਕ ਥੀ। ਲੋਕਾਂ ਨਾ ਸਾਲਾਹੇ ਜੋ ਮਰ ਖਾਕ ਥੀ, ਲੋਕਾਂ ਨਾ ਸਾਲਾਹੇ ਜੋ ਮਰ ਖਾਕ ਥੀ। ਵਾਹ।